ਕਸਾ ਵਕਨ ਹੋੜਿਆ ਇਹ ਫੋਟੋ ਇਹ ਕਿੱਥੇ ਲੱਗੋਈ ਆ ਇਸ ਕਰਕੇ ਸਵਾ ਲਾ ਬਣਦਾ ਤੇ ਤੀਨੇ ਦੇ ਥੋੜੇ ਆਪਾਂ ਨੂੰ ਪਾਰਕ ਦੇ ਬਾਸੀ ਲੋਕਾਂ ਦੇ ਥੇ ਹੋਵੇਗਾ ਠੀਕ ਹੈ ਜੀ ਠੀਕ ਹੈ ਹਰ ਸਾਲ ਡਿਬੜਾ ਸਾਹਿਬ ਦੀ ਯਾਦ ਦੇ ਵਿੱਚ ਇੱਕ ਕੈਂਪ ਲਵਾਇਆ ਜਾਂਦਾ ਜਿਹਦੇ ਵਿੱਚ ਲੋੜਵੰਦਾਂ ਦਾ ਫ੍ਰੀ ਚੈੱਕਅਪ ਵੀ ਅਤੇ ਉਹਨਾਂ ਦਾ ਜਿਹੜਾ ਇਲਾਜ ਵੀ ਕੀਤਾ ਜਾਂਦਾ ਸੋ ਇਸ ਲਈ ਮੈਂ ਧੰਨਵਾਦ ਕਰਦਾ ਹਾਂ ਸਾਰੇ ਟ੍ਰਸਟ ਦਾ ਕਿੰਨਾ ਬੋਲੂ ਬਹੁਤ ਵਧੀਆ ਉਪਰਾਲਾ ਜਿਹੜਾ ਕਿਉਂਕਿ ਅਜਿਹੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਵੱਧ ਚੁੱਕੀਆਂ ਨੇ ਤੇ ਇਲਾਜ ਬੜੇ ਮਹਿੰਗੇ ਹੋ ਚੁੱਕੇ ਨੇ ਤੋ ਠੀਕ ਆ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਸਮਾਜ ਐਨ ਜੀਓਜ਼ ਨੇ ਜਾਂ ਸਾਡੇ ਐਨ ਆਰ ਆਈ ਨੇ ਜੋ ਉਹ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਦਾ ਸੋਨੇ ਦੇ ਸੋਗੇ ਵਾਲੀ ਗੱਲ ਹੋ ਸਕਦੀ ਆ ਕਾਨਫਰੰਸ ਕਰਨ ਦੀ ਗੱਲ ਕੀਤੀ ਸੀ 10 ਤਰੀਕ ਨੂੰ ਕਾਨਫਰੰਸ ਕਰ ਰਹੇ ਆ ਲੇਕਿਨ ਕੱਲ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਸੀ 27 ਵੱਲ ਕੀਤੀ ਸੀ ਤੇ ਬਾਅਦ ਚੋਂ ਮੈਸੇਜ ਆਇਆ ਵੀ ਉਹ ਪੋਸਟ ਹੋ ਗਈ ਆ ਕਿਉਂਕਿ 24 ਤਰੀਕ ਦੀ ਕਿਉਂਕਿ ਜਿਹੜੇ ਮੌਜੂਦਾ ਜਿਹੜੇ ਹਾਲਾਤ ਚੱਲ ਰਹੇ ਨੇ ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਹੈ ਜਿਹੜਾ ਵੈਸੇ ਗੁਰੂ ਸਾਹਿਬ ਮਿਹਰ ਕਰਨ ਕਿ ਉਹਦੀ ਲੋਟ ਨਾ ਪਵੇ ਤੇ ਉਹਦੇ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਹਦਦਾਂ ਸੀਗੀਆਂ ਉਹਦੇ ਕਰਕੇ 24 ਤਰੀਕ ਨੂੰ ਕੀਤਾ ਹੈ ਜੀ ਸਰ ਪੰਜਾਬ ਦੇ ਪਾਣੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ ਬੀਵੀਐਮਬੀ ਕਹਿ ਰਹੀ ਨੇ ਕਿ ਵੀ ਜਿਹੜਾ ਤੁਸੀਂ ਫੈਸਲਾ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਖਲ ਅੰਦਾਜ਼ੀ ਕਰ ਰਹੀ ਆ ਦੂਜੇ ਪਾਸੇ ਅੱਜ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਕੀ ਲੱਗਦਾ ਜੀ ਕਿ ਅੱਜ ਕੀ ਫੈਸਲਾ ਹੋਊਗਾ ਤੁਹਾਨੂੰ ਹੱਜੇ ਫੈਸਲੇ ਚ ਕੀ ਹੋਣਾ ਦਾ ਸਭ ਆਪ ਦਾ ਕ੍ਰੈਡਿਟ ਵਾਲ ਪਿੱਛੇ ਨੇ ਨਾ ਕ੍ਰੈਡਿਟ ਵਾਲ ਲੈ ਰਹੇ ਨੇ ਵੀ ਅਸੀਂ ਇਹਦੇ ਵਿੱਚ ਕਿਵੇਂ ਨਾ ਕਿਵੇਂ ਕ੍ਰੈਡਿਟ ਲੈ ਲੀਏ ਕੋਈ ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ ਤੇ ਸਾਡਾ ਤੱਕਾ ਹੋਇਆ ਤੇ ਉਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬੜੇ ਵਿਸਤਾਰ ਦੇ ਨਾਲ ਅਸੀਂ ਸਾਰਾ ਜਿਹੜਾ ਪਿਛਲੀਆਂ ਜੋ ਵੀ ਇਹਨਾਂ ਦੀਆਂ ਤੱਕੇ ਸ਼ਈਆਂ ਇਹਦੀਆਂ ਗਲਤੀਆਂ ਹੋਈਆਂ ਤੇ ਉਹ ਕਿਉਂਕਿ ਉਹ ਜਿਹੜੀ ਜੜ ਕਿੱਥੇ ਹੈਗੀ ਹੈ ਨਾ ਜਿਹੜੀ ਜਿਹੜੀ 78 ਤਾਰਾ ਸੀਗੀ 1966 ਜਿਹੜਾ ਐਕਟ ਬਣਿਆ ਸੀਗਾ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ ਸੋ ਉਹ ਜਿਹੜੀ ਧਾਰਾ ਸੀਗੀ ਉਹ ਲਾ ਕੇ ਜਿਹੜੀ ਉਹ ਗੈਰ ਸੰਵਧਾਨਿਕ ਧਾਰਾ ਸੀਗੀ ਉਦੋਂ ਸ਼ਰਮਣੀ ਅਕਾਲੀ ਦਲ ਦੀ ਸਰਕਾਰ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਹਨਾਂ ਨੇ 79 ਦੇ ਵਿੱਚ ਚੈਲੰਜ ਕੀਤੀ ਸੀ ਤੇ ਜਿੱਕੇ ਤੇ ਉਹ ਸੁਪਰੀਮ ਕੋਰਟ ਤੋਂ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਮੁੱਖ ਮੰਤਰੀ ਸੀਗੇ ਤੇ ਇਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਤੱਕ ਇਹਨਾਂ ਨੇ ਉਹਨਾਂ ਨੇ ਵਾਪਸ ਕਰਾਇਆ ਉਹ ਕੇਸ ਉੱਥੋਂ ਹੀ ਸਾਡਾ ਜਿਹੜਾ ਪੱਕਾ ਕਮਜ਼ੋਰ ਆ ਕਿਉਂਕਿ ਪੰਜਾਬ ਦੇ ਪਾਣੀ ਆ ਤੇ ਕਿਸੇ ਦਾ ਹੱਕ ਨਹੀਂ ਇਹਦਾ ਵਿਆਸ ਆ ਆਖੜਾ ਮੈਨੇਜਮੈਂਟ ਬੋਰਡ ਬਣਿਆ ਇਵੀ ਇਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ 79 79 ਧਾਰਾ ਲਾਈ ਗਈ ਸੀ ਨਹੀਂ ਤਾਂ ਇਹ ਹੋਣੀ ਨਹੀਂ ਬਣਦੀ ਇੱਥੇ ਕੋਈ ਬੋਰਡ ਬਣਾਉਣਾ ਬਣਦਾ ਹੀ ਨਹੀਂ ਸਾਰਾ ਪੰਜਾਬ ਦਾ ਹੱਕ ਆ ਅੱਜ ਜਿਹੜਾ ਪੰਜਾਬ ਦਾ ਪਾਣੀ ਆ ਤੇ ਪੰਜਾਬ ਨੂੰ ਤਾਂ 25% ਮਿਲ ਰਿਹਾ ਵਾ 50% ਦੇ ਕਰੀਬ ਰਾਜਸਥਾਨ ਨੂੰ ਜਾ ਰਿਹਾ ਵਾ ਪਹਿਲਾਂ ਰਾਇਟੀ ਮਿਲਦੀ ਸੀ ਅੱਜ ਉਹ ਰਾਇਟੀ ਕੋੜਾੜ ਪਰ ਸਾਡਾ ਉਹਦੇ ਵੱਲ ਬਣਦਾ ਵਾ ਫਿਰ ਜਿਹੜਾ ਹਰਿਆਣੇ ਨੂੰ ਵੀ ਜਾ ਰਿਹਾ ਦੇਖੋ ਜਮਨਾ ਨਦੀ ਲੰਘ ਰਹੀ ਆ ਹਰਿਆਣੇ ਚ ਜੋ ਵੰਡ ਹੋਈ ਹਰਿਆਣੇ ਚ ਆ ਗਈ ਅਸੀਂ ਕਦੋਂ ਜਮਨਾ ਦਾ ਪਾਣੀ ਮੰਗਦੇ ਆ ਇਸ ਲਈ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਲੇਕਿਨ ਸਹੀ ਢੰਗ ਦੇ ਨਾਲ ਇਹਦੀ ਪੈਰਵਾਈ ਨਹੀਂ ਕੀਤੀ ਗਈ ਅਸੀਂ ਤਾਂ ਹੁਣ ਵੀ ਕਹਿੰਦੇ ਆਂ ਵੀ ਜੇ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆਏ ਪਾਣੀ ਦੇ ਮੁੱਦੇ ਤੇ ਅੱਜ ਵੀ ਦੇ ਸਕਦੇ ਆ ਅੱਜ ਜਿਹੜੀਆਂ ਗੈਰ ਸੰਵਧਾਨਿਕ ਧਾਰਾ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ ਜਾਂ ਇਹ ਰੈ ਲੈ ਲੈਣ ਥਰੂ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਜਿਹੜਾ ਪ੍ਰਾਈਮ ਮਿਨਿਸਟਰ ਦਾ ਅਧਿਕਾਰ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਲਿਆ ਜਾ ਸਕਦਾ ਇਹ ਇਹ ਜੇ ਕਿਤੇ ਇਹੀ ਰਹਿ ਲੈਣ ਜਿਹੜੀ ਅਜੇ ਤੱਕ ਨਹੀਂ ਲਈ ਗਈ ਜੋ 2004 ਦੇ ਵਿੱਚ ਕੈਪਟਨ ਮਨਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਟਰਮੀਨੇਸ਼ਨ ਐਗਰੀਮੈਂਟ ਜਿਹੜਾ ਐਕਟ ਪਾਸ ਕੀਤਾ ਸੀਗਾ ਉਹਦੀ ਰਹਿ ਮੰਗੀ ਗਈ ਲੇਕਿਨ ਉਹਦੇ ਵਿੱਚ ਜੇ 78 79 ਅਸੀਂ ਉਦੋਂ ਹੀ ਇਹ ਰੱਦ ਕਰ ਦਿੰਦੇ ਤਾਂ ਉਹ ਰੈਫਰੈਂਸ ਦੇ ਵਿੱਚ ਹੀ ਆ ਜਾਣਾ ਸੀ ਸਾਨੂੰ ਇਨਸਾਫ ਮਿਲ ਜਣਾ ਸੀ ਸੁਪਰੀਮ ਕੋਰਟ ਤੋਂ ਸੋ ਇਸ ਤਰ੍ਹਾਂ ਦੀ ਜਿਹੜੀ ਗਲਤੀ ਪਿਛਲੇ ਟਾਈਮ 'ਚ ਹੋਈ ਉਹਦਾ ਖਮਿਆਜਾ ਭੁਗਤ ਰਹੇ ਹਾਂ ਹੁਣ ਹੁਣ ਤਾਂ ਦੇਖੋ ਕੋਸ਼ਿਸ਼ਾਂ ਲੜਾਈ ਲੜੀ ਜਾਓ ਲੇਕਿਨ ਕੰਟਰੋਲ ਆਖੜਾ ਜਿਹੜਾ ਵਿਆਸ ਮੈਨੇਜਮੈਂਟ ਬੋਰਡ ਤੇ ਵੀ ਸੈਂਟਰ ਦਾ ਵਾ ਉਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਹੋਰ ਵੀ ਆਪਣਾ ਜਿਹੜਾ ਉਹਦੇ ਤੇ ਸੰਭਲ ਇੱਕ ਤਰ੍ਹਾਂ ਦਾ ਕਬਜ਼ਾ ਕੀਤਾ ਹੋਇਆ ਸਾਰਾ ਲੇਕਿਨ ਕਿਸੇ ਦਾ ਪੰਜਾਬ ਤੋਂ ਬਿਨਾਂ ਪਾਣੀਆਂ ਤੇ ਕੋਈ ਅਧਿਕਾਰ ਨਹੀਂ ਹੈਗਾ ਇਹ ਸਾਡੇ ਨਾਲ ਸ਼ਰੇਆਮ ਜਿਹੜੀ ਧੱਕੇਸ਼ਾ ਹੀ ਹੋਈ ਆ ਤੇ ਸਿੱਧੇ ਤੌਰ ਤੇ ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਆ ਤੇ ਜਿਹੜੇ ਭਾਜਪਾ ਆ ਇਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਦੇ ਸਕਦੇ ਆ ਜੀ ਇਹ ਚਾਹੁੰਦੇ ਵੀ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਤੇ ਅੱਜ ਵੀ ਇਹਨਾਂ ਕੋਲ ਮੌਕਾ ਹੈਗਾ ਵਾਇਰ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਬਾਬਾ ਜੋਰਾਵਰ ਸਿੰਘ ਸਚੇ ਸਿੰਘ ਸੀਨੀਅਰ ਸੈਕੰਡਰੀ ਸਕੂਲ ਅਤੇ ਟਰਸਟ ਨੇ ਬੱਬ ਯੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਵੀ ਲਾਇਆ ਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ ਇਹ ٹرسٹ ਦਸ਼ਮੀਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰਹੇ ਲਗਭਗ 80 ਤੋਂ 85 ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕੰਡ ਰਾਉਂਡ ਵੀ ਸ਼ੁਰੂ ਕਰ ਰਹੇ ਹਾਂ ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਜਥੇਦਾਰ ਜੀ ਸੰਤਾਨ ਸਿੰਘ ਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ ਸਰਮਨ ਪ੍ਰੀਤ ਸਿੰਘ ਯਾੜੀ ਐਮ ਐਲ ਏ ਦਾਖਾ ਜਿਨ੍ਹਾਂ ਨੇ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਅਸ਼ੀਰਵਾਦ ਦੇਣਾ ਔਰ ਕੈਂਪ ਦਾ ਉਦਘਾਟਨ ਕਰਨ ਜਾਣਗੇ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਇਸ ਮੌਕੇ ਤੇ ਮੈਂ ਜ਼ਿਲ੍ਹਾ ਫਤਿਹਗੁਰੂ ਸਾਹਿਬ ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਾਗੀ ਕਰਾਂਗੇ ਅਤੇ 24 ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ ਜਿਦੇ ਵਿੱਚ ਸਾਰੇ ਲੱਖ